ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਸਰਕਾਰ ਦੇ ਵੱਲੋਂ ਤੇਰਾਂ ਜ਼ੀਰੋ ਜਿਹੜਾ ਕਿ ਨਾਅਰਾ ਦਿੱਤਾ ਗਿਆ, ਤਾਂ ਉਸ ਨੂੰ ਲੈ ਕੇ ਚੰਡੀਗੜ੍ਹ ਦੇ ਵਿੱਚ ਭਗਵੰਤ ਮਾਨ ਦੇ ਵੱਲੋਂ ਖੁਦ ਜਿਹੜੀ ਕਿ ਮੀਟਿੰਗਾਂ ਨੇ ਲਈ ਜਾ ਰਹੀਆਂ ਨੇ ਵੱਖ-ਵੱਖ ਲੋਕ ਸਭਾ ਹਲਕੇ 'ਚ, ਤਾਂ ਉੱਥੇ ਹੀ ਵੱਖ-ਵੱਖ ਹਲਕਿਆਂ ਦੇ ਵਿੱਚ ਜਾ ਕੇ ਵੀ ਵਲੰਟੀਅਰ ਮੀਟ ਜਿਹੜੀ ਕੀਤੀ ਜਾ ਰਹੀ ਹੈ। ਤਾਂ ਅੱਜ ਮੋਗਾ ਦੇ ਵਿੱਚ ਵਲੰਟੀਅਰ ਮੀਟ ਕੀਤੀ ਗਈ ਹੈ, ਤਾਂ ਸਾਡੇ ਨਾਲ ਮੋਗਾ ਤੋਂ ਵਿਧਾਇਕ ਨੇ ਅਮਨਦੀਪ, ਅ, ਗੱਲਬਾਤ ਕਰ ਲੈਂਦੇ ਹਾਂ। ਮੈਮ, ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਇੱਥੇ ਪਹੁੰਚਦੇ ਨੇ, ਤਮਾਮ ਵਿਧਾਇਕ ਇੱਥੇ ਪਹੁੰਚੇ ਹੁੰਦੇ ਨੇ, ਵਲੰਟੀਅਰ ਪਹੁੰਚੇ ਨੇ, ਮੀਟਿੰਗ ਕੀਤੀ ਗਈ ਹੈ, ਕੀ ਚਰਚਾਵਾਂ ਕੀਤੀਆਂ ਗਈਆਂ ਨੇ ਅੰਦਰ ਮੀਟਿੰਗ ਦੇ ਵਿੱਚ?
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਨਮਸਕਾਰ। ਅੱਜ ਸਾਡੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਸਾਡੇ ਅ, ਪਾਰਟੀ ਦੇ ਸ- ਅ, ਸੰਦੀਪ ਪਾਠਕ ਜੀ ਔਰ ਸਾਰੇ ਮੰਤਰੀ ਸਹਿਬਾਨ ਔਰ ਐਮਐਲਏ ਸਹਿਬਾਨ ਤੇ ਵਲੰਟੀਅਰ ਸਹਿਬਾਨਾਂ ਦੀ ਮੀਟਿੰਗ ਹੋਈ ਹੈ। ਔਰ ਅ, ਇਸ ਵਾਰ ਜਿਹੜਾ ਅ, ਭਾਜਪਾ ਵੱਲੋਂ ਜਿਹੜਾ ਲੋਕਤੰਤਰ ਦਾ ਘਾਣ ਕੀਤਾ ਜਾ ਰਿਹਾ, ਸੋ ਸਾਡੇ ਪੰਜਾਬੀ ਜਿਹੜਾ ਉਸ ਜਿਹੜਾ ਜ਼ੁਲਮ ਭਾਜਪਾ ਕਰ ਰਹੀ ਹੈ ਔਰ ਉਸ ਦਾ ਜਵਾਬ ਵੋਟਾਂ ਦੇ ਨਾਲ ਤੇਰਾਂ ਦੀਆਂ ਤੇਰਾਂ ਸੀਟਾਂ ਜਿਹੜੀਆਂ ਆਮ ਆਦਮੀ ਪਾਰਟੀ ਨੂੰ ਜਿਤਾ ਕੇ ਅ, ਜਿਹੜੇ ਅ, ਅ, delhi ਪਾਰਲੀਮੈਂਟ ਦੇ ਵਿੱਚ ਭੇਜਣਗੇ। ਔਰ ਇਸ ਦੇ ਰਿਗਾਰਡਿੰਗ ਅੱਜ ਸਾਡੇ ਅ, ਮਾਨ ਸਾਹਿਬ ਇੱਥੇ ਸਾਡੇ ਵਲੰਟੀਅਰਸ ਦੇ ਨਾਲ ਮੀਟਿੰਗ ਕਰਨ ਆਏ ਔਰ ਬਹੁਤ ਉਤਸ਼ਾਹ ਦੇਖਣ ਨੂੰ ਮਿਲਿਆ ਸਾਰੇ ਵਲੰਟੀਅਰ ਸਹਿਬਾਨਾਂ ਦੇ ਵਿੱਚ ਔਰ ਸਾਡੇ ਅ, ਮੋਗਾ ਦੇ ਨਿਵਾਸੀਆਂ ਦੇ ਵਿੱਚ ਔਰ ਸਾਰੀਆਂ ਲੋਕ ਸਭਾ ਤੋਂ ਜਿਹੜੇ ਜਿਹੜੇ ਸਾਡੇ ਵੀਰ, ਸਾਡੀਆਂ ਭੈਣਾਂ ਇੱਥੇ ਪਹੁੰਚੀਆਂ ਔਰ ਬਹੁਤ ਅ, ਅ, ਭਾਰੀ ਉਤਸ਼ਾਹ ਔਰ ਬਹੁਤ ਜਿਹੜਾ ਅ, ਪਿਆਰ ਜਿਹੜਾ ਮਾਨ ਸਾਹਿਬ ਨੂੰ ਮਿਲਿਆ।
ਮੁੱਦੇ ਕੀ ਲੈ ਕੇ ਲੋਕਾਂ ਵਿੱਚ ਵਿਚਰ ਰਹੇ ਹੋ ਜੀ ਇਸ ਵਾਰ?
ਦੇਖੋ, ਸਾਡੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਾਡੇ ਵਿਧਾਨ ਸਭਾ ਚੋਣਾਂ ਵੇਲੇ ਵੀ ਜਿੰਨੇ ਚੋਣ ਮੈਨੀਫੈਸਟੋ ਦੇ ਵਿੱਚ ਵਾਅਦੇ ਕੀਤੇ ਸੀ, ਉਹ ਤਕਰੀਬਨ ਅਸੀਂ ਜਿਹੜੀਆਂ ਸਾਰੀਆਂ ਗਰੰਟੀਆਂ ਪੂਰੀਆਂ ਕਰ ਚੁੱਕੇ ਹਾਂ। ਜਿਹੜੀਆਂ ਸਾਡੀਆਂ ਇੱਕ ਦੋ ਗਰੰਟੀਆਂ ਰਹਿ ਗਈਆਂ, ਉਹ ਵੀ ਸਾਡੀ ਸਰਕਾਰ ਜਲਦ ਪੂਰੀਆਂ ਕਰ ਦੇਵੇਗੀ। ਔਰ ਇਸੇ ਤਰ੍ਹਾਂ ਇਹ ਦੋ ਸਾਲਾਂ ਦੇ ਵਿੱਚ ਜਿਹੜੇ ਕੰਮ ਹੋਏ ਆ ਸਾਡੇ, ਚਾਹੇ ਉਹ ਪਿੰਡ ਹੋਣ, ਚਾਹੇ ਸ਼ਹਿਰ ਹੋਣ, ਅ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਦਿ- ਸਿਖਾਇਆ ਸਾਰਿਆਂ ਨੂੰ ਕਿ ਕਿਸ ਤਰ੍ਹਾਂ ਸਵਾਲ ਪੁੱਛਣੇ ਆ ਔਰ ਕਿਸ ਤਰ੍ਹਾਂ ਸਕੂਲਾਂ ਤੇ, ਚਾਹੇ ਉਹ ਸਕੂਲ ਆਫ ਐਮੀਨੈਂਸ ਦੀ ਗੱਲ ਕਰੀਏ, ਚਾਹੇ ਮੁਹੱਲਾ ਕਲੀਨਿਕ ਦੀ ਗੱਲ ਕਰੀਏ, ਚਾਹੇ ਉਹ ਹਸਪਤਾਲਾਂ ਦੀ ਗੱਲ ਕਰੀਏ। ਅੱਜ ਨਵੇਂ ਸਕੂਲ ਬਣ ਰਹੇ ਆ, ਸਕੂਲ ਆਫ ਐਮੀਨੈਂਸ ਬਣ ਕੇ ਤਿਆਰ ਹੋ ਚੁੱਕੇ ਆ। ਯੂਪੀਐਸਸੀ ਸੈਂਟਰ ਜਿਹੜਾ ਸਾਡੇ ਮੋਗੇ ਪੰਜਾਬ ਦਾ ਸਭ ਤੋਂ ਪਹਿਲਾਂ ਖੁੱਲ੍ਹ ਚੁੱਕਿਆ, ਜਿੱਥੇ ਆਈਏਐਸ ਤੇ ਪੀਸੀਐਸ ਅਫਸਰ ਬਣਨ ਦੀ ਜਿਹੜੀ ਬਿਲਕੁਲ ਮੁਫਤ ਟ੍ਰੇਨਿੰਗ ਦਿੱਤੀ ਜਾ ਰਹੀ ਹੈ ਜਿਹੜੇ ਕੈਪੇਬਲ ਬੱਚੇ ਹੈਗੇ ਆ। ਔਰ ਇਸੇ ਤਰ੍ਹਾਂ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੇ ਲੋਕ ਸਭਾ ਦੇ ਚੋਣਾਂ ਦੇ ਵਿੱਚ ਵੀ ਜਿਹੜੇ ਅ, ਇੱਕ ਐਮਪੀ ਦੇ, ਮੈਂਬਰ ਆਫ ਪਾਰਲੀਮੈਂਟ ਦੇ ਜਿਹੜੇ ਅ, ਹੁ- ਅ, ਉਹਨਾਂ ਦੇ ਹੁੰਦੇ ਆ ਕਿ ਵੀ ਉਹਨਾਂ ਨੇ ਕੰਮ ਕਰਨੇ ਹੁੰਦੇ ਆ ਉਹਨਾਂ ਦਾ, ਉਹ ਸਾਰੇ ਜਿਹੜੇ ਸਾਡੇ ਕੈਂਡੀਡੇਟ ਉਹ ਕੰਮ ਕਰਨਗੇ। ਜਿਸ ਤਰ੍ਹਾਂ ਭਾਜਪਾ ਨੇ ਸਾਡੇ ਪੰਜਾਬ ਦਾ ਆਰਡੀਐਫ ਜਿਹੜਾ ਹੈਗਾ ਉਹ ਰੋਕ ਕੇ ਰੱਖਿਆ, ਸਾਡੇ ਐਨਆਰਐਚਐਮ ਦੇ ਪੈਸੇ ਰੋਕ ਕੇ ਰੱਖੇ ਆ, ਤਕਰੀਬਨ ਅੱਠ ਹਜ਼ਾਰ ਕਰੋੜ ਸਾਡੇ ਪੰਜਾਬ ਦਾ ਰ- ਅ, ਅ, ਭਾਜਪਾ ਵੱਲੋਂ ਰੋਕਿਆ ਗਿਆ, ਬਟ ਫਿਰ ਵੀ ਸਾਡੇ ਪੰਜਾਬ ਸਰਕਾਰ ਜਿਹੜੀ ਹੈਗੀ ਹੈ ਉਹ ਕੰਮ ਕਰ ਰਹੀ ਹੈ ਔਰ ਲਗਾਤਾਰ ਅ, ਕੰਮ ਕਰਦੀ ਰਹੇਗੀ। ਕਦੇ ਵੀ ਸਾਡੇ ਕਿਸੇ ਮੰਤਰੀ ਨੇ, ਸਾਡੇ ਸੀਐਮ ਸਾਹਿਬ ਨੇ ਇਹ ਨਹੀਂ ਕਿਹਾ ਕਿ ਪੰਜਾਬ ਦਾ ਖਜ਼ਾਨਾ ਖਾਲੀ ਹੈ। ਤਰਤਾਲੀ ਹਜ਼ਾਰ ਹੀ ਨੌਕਰੀਆਂ ਦੇ ਚੁੱਕੇ ਆ। ਚਾਹੇ ਉਹ ਸਭ ਤੋਂ ਪਹਿਲਾਂ ਸੜਕ ਸੁਰੱਖਿਆ ਫੋਰਸ ਜਿਹੜੀ ਹੈਗੀ ਆ, ਉਹ ਪੰਜਾਬ ਪਹਿਲੀ ਸਟੇਟ ਬਣੀ ਹੈ ਜਿਨ੍ਹਾਂ ਨੇ ਇਹ ਅ, ਸੜਕ ਸੁਰੱਖਿਆ ਫੋਰਸ ਜਿਹੜੀ ਲਾਂਚ ਕੀਤੀ ਆ। ਔਰ ਇਸੇ ਤਰ੍ਹਾਂ ਪੰਜਾਬ ਜਿਹੜਾ ਤਰੱਕੀ ਦੀ ਰਾਹ ਤੇ ਚੱਲ ਰਿਹਾ, ਚਾਹੇ ਉਹ ਨਹਿਰੀ ਪਾਣੀ ਹੋਵੇ ਪਿੰਡਾਂ ਦੀਆਂ ਕੱਸੀਆਂ ਤੱਕ ਪਹੁੰਚਾਇਆ ਜਾ ਰਿਹਾ, ਚਾਹੇ ਉਹ ਅ, ਐਮ ਐਸ ਪੀ ਦੀ ਗੱਲ ਹੋਵੇ, ਜੋ ਮੂੰਗੀ ਦੀ ਫਸਲ ਤੇ ਐਮ ਐਸ ਪੀ ਸਰਕਾਰ ਨੇ ਦਿੱਤੀ ਹੈ, ਹੋਰ ਬਹੁਤ ਸਾਰੀਆਂ ਫਸਲਾਂ ਤੇ ਦਿੱਤੀ ਹੈ। ਗੰਨੇ ਦਾ ਰੇਟ ਵਧਾਇਆ ਸਾਡੇ ਕਿਸਾਨ ਵੀਰਾਂ ਦੇ ਲਈ। ਸੋ ਹੋਰ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਆਮ ਆਦਮੀ ਪਾਰਟੀ ਬਹੁਤ ਅੱਛੇ ਕੰਮ ਜਿਹੜੇ ਹੈਗੇ ਆ ਪੰਜਾਬ ਦੇ ਵਿੱਚ ਕਰਨ ਜਾ ਰਹੀ ਹੈ।
ਮੈਮ, ਤੁਸੀਂ ਲੋਕਾਂ ਦੇ ਵਿੱਚ ਜਦੋਂ ਵਿਚਰਦੇ ਹੋ, ਤੁਸੀਂ ਖੁਦ ਇੱਕ ਮਹਿਲਾ ਹੋ ਤੇ ਇੱਕ ਮਹਿਲਾ ਨੂੰ ਗਰੰਟੀ ਦਿੱਤੀ ਗਈ ਸੀ ਹਜ਼ਾਰ ਰੁਪਏ ਦੀ, ਕੀ ਲੋਕ ਪੁੱਛਦੇ ਨੇ, ਮਹਿਲਾਵਾਂ ਪੁੱਛਦੇ ਨੇ ਵੀ ਇਹ ਗਰੰਟੀ ਕਦੋਂ ਪੂਰੀ ਕੀਤੀ ਜਾਵੇਗੀ, ਜਾਂ ਤੁਹਾਡੀ ਸਰਕਾਰ ਦੇ ਵਿੱਚ ਗੱਲਬਾਤ ਹੁੰਦੀ ਹੈ ਵੀ ਕਦੋਂ ਇਹ ਗਰੰਟੀ ਦੀ ਪੂਰੀ ਕੀਤੀ ਜਾਵੇਗੀ?
ਬਹੁਤ ਜਲਦੀ ਸਾਡੀ ਸਰਕਾਰ ਇਹ ਗਰੰਟੀ ਪੂਰੀ ਕਰਨ ਜਾ ਰਹੀ ਹੈ, ਕਿਉਂਕਿ ਅਸੀਂ ਆਪਣੀਆਂ ਭੈਣਾਂ ਨਾਲ ਵਾਅਦਾ ਕੀਤਾ ਸੀਗਾ। ਅਸੀਂ ਜਦੋਂ ਲੋਕਾਂ ਦੇ ਵਿੱਚ ਜਾਂਦੇ ਹਾਂ ਤੇ ਲੋਕੀ ਸਾਨੂੰ ਬਲੈਸਿੰਗਸ ਦਿੰਦੇ ਆ, ਕਿਉਂਕਿ ਜਿਹੜਾ ਬਿਜਲੀ ਦਾ ਬਿੱਲ ਸਰਕਾਰ ਨੇ ਛੇ ਸੌ ਯੂਨਿਟ ਦੋ ਮਹੀਨੇ ਦੀ ਬਿਜਲੀ ਸਰਕਾਰ ਨੇ ਮੁਫਤ ਕੀਤੀ ਹੈ। ਪਹਿਲਾਂ ਕੁਝ ਵਰਗ ਹੁੰਦੇ ਸੀ ਜਿਨ੍ਹਾਂ ਨੂੰ ਇਹ ਬਿਜਲੀ ਮੁਫਤ ਦਿੱਤੀ ਜਾਂਦੀ ਸੀ ਜਾਂ ਜੋ ਉਸ ਸੁਵਿਧਾ ਦੇ ਵਿੱਚ ਆਉਂਦੇ ਸੀ, ਬਟ ਹੁਣ ਬਿਨਾਂ ਕਿਸੇ ਜਾਤ ਪਾਤ ਦੇ ਭੇਦਭਾਵ ਕੀਤੇ ਹਰ ਵਰਗ ਨੂੰ ਜਿਹੜੇ ਜਿਨ੍ਹਾਂ ਨੂੰ ਉਹਦੀ ਦੀ ਜ਼ਰੂਰਤ ਸੀਗੀ, ਉਹ ਛੇ ਸੌ ਯੂਨਿਟ ਮੁਫਤ ਦਿੱਤੇ ਜਾ ਰਹੇ ਆ। ਲੋਕੀ ਬਲੈਸਿੰਗਸ ਦਿੰਦੇ ਆ ਕਿ ਸਾਡਾ ਜਿਹੜਾ ਚਾਰ ਪੰਜ ਹਜ਼ਾਰ ਦਾ ਖਰਚਾ ਹੁੰਦਾ ਸੀਗਾ ਦੋ ਮਹੀਨੇ ਦਾ ਬਿਜਲੀ ਦੇ ਬਿੱਲ ਦਾ, ਉਹ ਖਰਚਾ ਬਚ ਰਿਹਾ। ਔਰ ਦਵਾਈਆਂ ਜਿਹੜੀਆਂ ਹੈਗੀਆਂ ਨੇ ਮੁਹੱਲਾ ਕਲੀਨਿਕ ਦੇ ਵਿੱਚ, ਔਰ ਹੁਣ ਤਾਂ ਸਭ ਤੋਂ ਵੱਡਾ ਜਿਹੜਾ ਫੈਸਲਾ ਸਰਕਾਰ ਨੇ ਕੀਤਾ ਕਿ ਸਰਕਾਰੀ ਹਸਪਤਾਲਾਂ ਦੇ ਵਿੱਚ ਵੀ ਡਿਸਟ੍ਰਿਕਟ ਹਸਪੀਟਲਸ ਜਿਹੜੇ ਹੈਗੇ ਆ, ਉੱਥੇ ਜਿੰਨੀਆਂ ਵੀ ਦਵਾਈਆਂ ਆਉਣਗੀਆਂ ਉਹ ਲੋਕਲ ਪਰਚੇਜ਼ ਕਰਵਾ ਕੇ, ਅਗਰ ਉਹ ਦਵਾਈਆਂ ਨਹੀਂ ਅਵੇਲੇਬਲ ਹੋਣਗੀਆਂ ਉਹ ਡਾਕਟਰਸ ਹੀ ਦੇਣਗੇ। ਔਰ ਉਹ ਦਵਾਈਆਂ ਦੇ ਮਿਲਣ ਦੇ ਨਾਲ, ਉਹ ਫੈਸਿਲਿਟੀ ਮਿਲਣ ਦੇ ਨਾਲ ਲੋਕਾਂ ਦੇ ਦਸ ਦਸ ਹਜ਼ਾਰ ਰੁਪਇਆ ਜਿਹੜਾ ਹੈਗੀ ਉਹ ਸੇਵਿੰਗ ਹੋ ਰਹੀ ਹੈ, ਲੋਕੀ ਬਲੈਸਿੰਗਸ ਦੇ ਰਹੇ ਆ। ਔਰ ਜਿਹੜੀ ਇੱਕ ਹਜ਼ਾਰ ਰੁਪਏ ਦੀ ਗੱਲ ਹੈ, ਉਹ ਵੀ ਅਸੀਂ ਜਲਦ ਜਿਹੜੀ ਹੈਗੀ ਉਹ ਪੂਰੀ ਕਰਾਂਗੇ। ਸਾਡੀ ਸਰਕਾਰ bjp ਦੀ ਸਰਕਾਰ ਵਰਗੀ ਨਹੀਂ ਕਿ ਅਸੀਂ ਕੁਝ ਕਿਹਾ ਤੇ ਅਸੀਂ ਪੂਰਾ ਨਹੀਂ ਕਰਾਂਗੇ। bjp ਦੀ ਸਰਕਾਰ ਜਦੋਂ ਇਹ ਆਈ ਸੀ ਕੇਂਦਰ ਦੇ ਵਿੱਚ, ਇਹਨਾਂ ਨੇ ਕਿਹਾ ਸੀ ਕਿ ਹਰ ਭਾਰਤੀਏ ਦੇ ਅਕਾਊਂਟ ਦੇ ਵਿੱਚ ਪੰਦਰਾਂ ਲੱਖ ਰੁਪਇਆ ਹੋਏਗਾ। ਸੋ ਹੁਣ ਇਹਨਾਂ ਦੀ ਜਿਹੜੀ ਹੈਗੀ ਹੈ, ਇੰਨੇ ਸਾਲ ਹੋ ਗਏ, ਅਸੀਂ ਪੁੱਛਣਾ ਚਾਹੁੰਦੇ ਹਾਂ bjp ਵਾਲਿਆਂ ਤੋਂ ਕਿ ਸਾਡੇ ਖਾਤਿਆਂ ਦੇ ਵਿੱਚ ਜਾਂ ਸਾਡੀਆਂ ਭੈਣਾਂ ਪੁੱਛਦੀਆਂ ਨੇ ਕਿ ਪੰਦਰਾਂ ਲੱਖ ਰੁਪਇਆ ਉਹ ਕਦੋਂ ਆਏਗਾ ਉਹਨਾਂ ਦੇ ਅਕਾਊਂਟ ਦੇ ਵਿੱਚ, ਜਿਹਨੂੰ ਕਹਿ ਕੇ ਮੋਦੀ ਸਾਹਿਬ ਸਰਕਾਰ ਦੇ ਵਿੱਚ ਆਏ ਸੀ। ਬਹੁਤ
ਮੈਮ, ਹੁਣ ਆਖਰੀ ਸਵਾਲ ਹੈ ਮੇਰਾ। ਪਹਿਲਾਂ ਤਿੰਨ ਗੁਣਾ ਮੁਕਾਬਲਾ ਹੁੰਦਾ ਸੀ, ਤਿੰਨ ਪਾਰਟੀਆਂ ਹੁੰਦੀਆਂ ਸੀ, ਇਸ ਵਾਰ ਚਾਰ ਪਾਰਟੀਆਂ ਨੇ, ਭਾਜਪਾ ਇੰਡੀਪੈਂਡੈਂਟ ਚੋਣ ਲੜ ਰਹੀ ਹੈ, ਤਾਂ ਤੁਸੀਂ ਕਿਹੜੀ ਪਾਰਟੀ ਦਾ ਮੁਕਾਬਲਾ ਸਮਝਦੇ ਹੋ?
ਕਿਸੇ ਪਾਰਟੀ ਦਾ ਮੁਕਾਬਲਾ ਸਾਡੇ ਨਾਲ ਨਹੀਂ ਹੈਗਾ, ਕਿਉਂਕਿ ਲੋਕਾਂ ਦਾ ਭਾਰੀ ਸਮਰਥ ਸਮਰਥਨ ਜਿਹੜਾ ਹੈਗਾ ਉਹ ਆਮ ਆਦਮੀ ਪਾਰਟੀ ਦੇ ਨਾਲ ਹੈ। ਸੋ ਸਾਡੀ ਸਾਡਾ ਸਾਡੀ ਪਾਰਟੀ ਦਾ ਕਿਸੇ ਵੀ ਸਰਕਾਰ ਦੇ ਨਾਲ ਕੋਈ ਮੁਕਾਬਲਾ ਨਹੀਂ। ਅਸੀਂ ਆਪਣੀ ਕੰਮਾਂ ਦੇ ਆਧਾਰ ਤੇ ਜਿਹੜੀ ਹੈਗੀ ਹੈ ਚੋਣ ਲੜਨ ਜਾ ਰਹੇ ਹਾਂ। ਔਰ ਪਹਿਲੀ ਵਾਰ ਅਸੀਂ ਇਹ ਕਹਿ ਰਹੇ ਹਾਂ ਕਿ ਜੇ ਅਸੀਂ ਕੰਮ ਕੀਤਾ ਇਹਨਾਂ ਦੋ ਸਾਲਾਂ ਦੇ ਵਿੱਚ, ਤੁਹਾਨੂੰ ਲੱਗਿਆ ਕਿ ਅਸੀਂ ਕੰਮ ਕੀਤੇ ਆ, ਤਾਂ ਸਾਨੂੰ ਵੋਟ ਪਾਓ। So thank you so much.
So ਬਿਲਕੁਲ ਇਹ ਸਨ ਮੋਗਾ ਤੋਂ ਵਿਧਾਇਕ ਅਮਨਦੀਪ, ਜਿਨ੍ਹਾਂ ਨੇ ਆਪਣੀ ਸਰਕਾਰ ਦੀਆਂ ਪ੍ਰਾਪਤੀਆਂ ਗਿਣਾਈਆਂ ਨੇ, ਤਾਂ ਨਾਲ ਦੀ ਨਾਲ ਇਹ ਵੀ ਕਹਿ ਗਏ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਜਲਦ ਜਿਹੜਾ ਕਿ ਮਹਿਲਾਵਾਂ ਨਾਲ ਇੱਕ ਹਜ਼ਾਰ ਰੁਪਏ ਦੇਣ ਦਾ ਵਾਅਦਾ ਕੀਤਾ ਜਾ ਰਿਹਾ ਸੀ, ਉਹ ਵੀ ਜਿਹੜਾ ਕਿ ਪੂਰਾ ਕੀਤਾ ਜਾਵੇਗਾ। ਕੈਮਰਾ ਪਰਸਨ ਬੋਬੀ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਮੋਗਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।